ਤੁਸੀਂ ਦੇਖ ਰਹੇ ਹੋ 24 Punjab News ਚੈਨਲ। ਬੀਤੀ ਰਾਤ ਆਈ ਤੇਜ਼ ਹਨੇਰੀ ਦੇ ਕਾਰਨ ਭਵਾਨੀਗੜ੍ਹ ਦੇ ਪਿੰਡ ਮਾਝਾ ਦੇ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਮਿਲੀ ਜਾਣਕਾਰੀ ਅਨੁਸਾਰ ਪੋਲਟਰੀ ਫਾਰਮ 'ਚ ਹੇਠ ਬੈਠੇ ਪੇਸ਼ੈਂਟ ਸਾਡੇ ਬਜ਼ੁਰਗ ਦੀ ਮੌਤ ਹੋ ਗਈ ਹੈ, ਕਿਉਂਕਿ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਤੇਜ਼ ਹਨੇਰੀ ਦੀ ਮਾਰ ਨਾ ਚੱਲਦਾ ਪੋਲਟਰੀ ਫਾਰਮ ਦੇ ਸ਼ੈੱਡ ਕਿੱਥੇ ਤੱਕ ਖਿਲਰੇ ਨਜ਼ਰ ਆ ਰਹੇ ਹਨ ਤਸਵੀਰਾਂ ਦੇ ਵਿੱਚ, ਅਤੇ ਇਹ ਸ਼ੈੱਡ ਦੇ ਵਿੱਚ ਵੀਹ ਤੋਂ ਲੈ ਕੇ ਦੋ ਹਜ਼ਾਰ ਤੋਂ ਲੈ ਕੇ ਪੱਚੀ ਸੌ ਮੁਰਗੀ ਦੇ ਕਰੀਬ ਮਰ ਚੁੱਕੀ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ ਮੁਰਗੀਆਂ ਤੜਫ ਕੇ ਮਰ ਰਹੀਆਂ ਹਨ, ਕਿਉਂਕਿ ਤਸਵੀਰ ਬਹੁਤ ਹੀ ਮੰਦਭਾਗੀ ਹੈ। ਪਰਿਵਾਰ ਦੇ ਵਿੱਚ ਜਿੱਥੇ ਬਜ਼ੁਰਗ ਨੂੰ ਲੈ ਕੇ ਰੋ ਰੋ ਕੇ ਬਹੁਤ ਬੁਰਾ ਹਾਲ ਹੈ, ਕਿਉਂਕਿ ਜਿੱਥੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਉਹਨਾਂ ਦੇ ਕੱਪੜੇ ਵੀ ਪਏ ਨਜ਼ਰ ਆ ਰਹੇ ਹਨ, ਉੱਥੇ ਹੀ ਪਰਿਵਾਰ ਦਾ ਵੀ ਰੋ ਰੋ ਕੇ ਬਹੁਤ ਹੀ ਬੁਰਾ ਹਾਲ ਹੈ। ਇਹ ਤਸਵੀਰਾਂ ਤੁਹਾਨੂੰ ਘਰ ਦੇ ਪਰਿਵਾਰ ਦੀਆਂ ਦਿਖਾ ਰਹੇ ਹਾਂ, ਜਿੱਥੇ ਉਹ ਬਜ਼ੁਰਗ ਦੀ ਮੌਤ ਹੋਣ ਤੋਂ ਬਾਅਦ ਪੂਰੇ ਪਰਿਵਾਰ ਦੇ ਵਿੱਚ ਮਾਤਮ ਛਾਇਆ ਹੋਇਆ ਹੈ, ਨਜ਼ਰ ਆ ਰਹੀਆਂ ਹਨ ਇਹ ਤਸਵੀਰਾਂ, ਜਿੱਥੇ ਇਹ ਤੂਫਾਨ ਇੱਕ ਹੱਸਦਾ ਖੇਡਦਾ ਪਰਿਵਾਰ ਉਜਾੜ ਕੇ ਰੱਖ ਦਿੱਤਾ ਗਿਆ ਹੈਗਾ, ਕਿਉਂਕਿ ਇਹ ਤੂਫਾਨ ਦੇ ਨਾਲ ਜਿੱਥੇ ਸਾਰਾ ਪੋਲਟਰੀ ਫਾਰਮ ਤਹਿਸ ਨਹਿਸ ਹੋ ਚੁੱਕਿਆ ਹੈ, ਉਹਦੇ ਨਾਲ ਵਿੱਚ ਦੋ ਹਜ਼ਾਰ ਤੋਂ ਲੈ ਕੇ ਪੱਚੀ ਸੌ ਮੁਰਗੀ ਜੋ ਵਿੱਚ ਮਰ ਚੁੱਕੀ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ ਦੂਰ ਦੂਰ ਤੱਕ ਖਿਲਰੇ ਨਜ਼ਰ ਆ ਰਹੇ ਸ਼ੈੱਡ ਦੀਆਂ ਤਸਵੀਰਾਂ, ਜੋ ਆਪਣੇ ਆਪ ਦੇ ਵਿੱਚ ਆਏ ਤੇਜ਼ ਤੂਫਾਨ ਦੀਆਂ ਅਗਵਾਈ ਦੇ ਰਹੀਆਂ ਹਨ। ਤਸਵੀਰਾਂ ਵੀ ਦੇਖ ਸਕਦੇ ਹੋ, ਜਿੱਥੇ ਇਹ ਪਰਿਵਾਰ ਦੇ ਨਾਲ ਬਹੁਤ ਬੜਾ ਦੁਖਦਾਈ ਮੰਜ਼ਰ ਬੀਤਿਆ ਹੈ ਅਤੇ ਜਿੱਥੇ ਪਰਿਵਾਰ ਵੱਲੋਂ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ, ਉੱਥੇ ਹੀ ਪਰਿਵਾਰ ਜਿੱਥੇ ਆਰਥਿਕ ਤੌਰ 'ਤੇ ਇੱਕ ਟੁੱਟ ਜਾਂਦਾ ਹੈ, ਕਿਉਂਕਿ ਜੀਵਨ ਭਰ ਦੀ ਕਮਾਈ ਜਦੋਂ ਇੱਕ ਵਪਾਰ ਦੇ ਵਿੱਚ ਕਿਸਾਨ ਲਗਾਉਂਦਾ ਹੈ ਤਾਂ ਦੇਖਦੇ ਹਾਂ ਤਸਵੀਰਾਂ ਦੇ ਵਿੱਚ ਕਿਸਾਨ ਦੀ ਭਰਪਾਈ ਕੌਣ ਕਰੇਗਾ, ਇੱਕ ਆਪਣੇ ਆਪ 'ਚ ਸਵਾਲ ਖੜ੍ਹਾ ਨਜ਼ਰ ਆਉਂਦਾ ਹੈ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਦੌਰ ਦੇ ਵਿੱਚ ਮਹਿੰਗਾਈ ਦਾ ਜ਼ਮਾਨਾ ਹੈ, ਜਿੱਥੇ ਤੇਜ਼ ਤੂਫਾਨ ਨੇ ਇੱਕ ਹੱਸਦਾ ਖੇਡਦਾ ਪਰਿਵਾਰ ਉਜਾੜ ਕੇ ਰੱਖ ਦਿੱਤਾ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਪਿੰਡ ਵਾਸੀ।
ਨਾਮ ਹੈ ਜੀ?
ਬਲਕਾਰ ਸਿੰਘ ਵੀਰੇ।
ਬਲਕਾਰ ਸਿੰਘ, ਜਿਨ੍ਹਾਂ ਦੀ ਡੈਥ ਹੋਈ ਹੈ, ਕੀ ਨਾਮ ਸੀ ਉਹਨਾਂ, ਕਿੰਨੀ ਕੁ ਉਮਰ ਸੀ?
ਬਾਈ ਜੀ, ਇਹਨਾਂ ਦਾ ਨਾਮ ਗੁਰਚਰਨ ਸਿੰਘ ਸੀ, ਉਮਰ ਇਹਨਾਂ ਦੀ ਅਠਾਹਠ ਤੋਂ ਸੱਤਰ ਸਾਲ ਦੇ ਵਿੱਚ ਸੀ।
ਹਾਂ, ਕਿਸ ਤਰ੍ਹਾਂ ਪੂਰੀ ਘਟਨਾ ਹੋਈ ਹੈ ਜੀ ਇਹ?
ਹਾਂਜੀ ਬਾਈ ਜੀ, ਕੱਲ੍ਹ ਜਾ ਹਨੇਰੀ ਆਈ ਆ, ਬਹੁਤ ਜ਼ਿਆਦਾ ਝੱਖੜ ਆਇਆ ਨਾ, ਇੱਥੇ ਪੱਲੀਆਂ ਲਾਉਣ ਆਏ ਵੇ ਤੇ ਮੁਰਗੀਆਂ ਦੇ ਬੱਚੇ, ਫਾ ਪੋਲਟਰੀ ਫਾਰਮ ਸੀ, ਇੱਧਰੋਂ ਪੱਲੀ ਉੱਪਰ ਚੱਕ ਰਹੇ ਸੀ, ਕੰਧ ਉੱਪਰ ਗਿਰ ਗਈ ਤੇ ਹੇਠਾਂ ਇਹਨਾਂ ਦੀ
ਹੂੰ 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 ਜੇਕਰ ਸੁਭਾਅ ਦੀ ਗੱਲ ਕਰੀਏ, ਕਿਸ ਤਰ੍ਹਾਂ ਦਾ ਸੁਭਾਅ ਸੀ ਉਹਨਾਂ ਦਾ?
ਡੈਥ ਹੋ ਗਈ ਆ। ਬਹੁਤ ਨਰਮ ਸੁਭਾਅ ਦੇ ਸੀ ਬਾਈ, ਬਹੁਤ ਸਾਊ ਸੀ, ਕੋਈ ਇੱਦਾਂ ਦਾ ਉਹ।
ਹੂੰ ਹੂੰ ਪਰਿਵਾਰ ਦੇ ਹਾਲਾਤਾਂ ਦੀ ਗੱਲ ਕਰੀਏ ਕਿਸ ਤਰ੍ਹਾਂ?
ਪਰਿਵਾਰ ਵੀਰੇ ਬਹੁਤ ਗਰੀਬ ਪਰਿਵਾਰ ਆ, ਇਸੇ ਪੋਲਟਰੀ ਫਾਰਮ 'ਤੇ ਆਪਦਾ ਘਰ ਦਾ ਖਰਚਾ ਚਲਾਉਂਦੇ ਤੇ ਉਹ ਕਰਕੇ ਸਾਰਾ ਕੰਮ ਇਸੇ 'ਤੇ ਡਿਪੈਂਡ ਸੀ।
ਹੂੰ ਹੂੰ ਯਾਨੀ ਕਿ ਹੁਣ ਜਾਨਵਰ ਵੀ ਮਰ ਗਏ ਤੇ ਪਰ ਜਿਨ੍ਹਾਂ ਦਾ ਮਾਲਕ ਸੀ ਉਹ ਵੀ।
ਉਹ ਵੀ ਹਾਂ ਬਾਈ ਜੀ, ਅਤੇ ਨੁਕਸਾਨ ਬਹੁਤ ਹੋ ਗਿਆ ਬਾਈ।
ਹੂੰ
ਇਹੀ ਇਹਨਾਂ ਦਾ ਰੋਜੀ ਰੋਟੀ ਦਾ ਸਾਧਨ ਸੀ ਇਹੀ, ਅੱਜ ਢਹਿ ਢੇਰੀ ਹੋ ਗਿਆ ਸਾਰਾ ਕੁਛ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਬਾਈ ਪ੍ਰਸ਼ਾਸਨ ਤੋਂ ਮੰਗ, ਸਰਕਾਰ ਤੋਂ ਇਹ ਕਰਦੇ ਹਾਂ ਵੀ ਇਹਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ।
ਹੂੰ ਹੂੰ
ਇੱਕ ਅਗਲੇ ਦਾ ਪਰਿਵਾਰ ਦਾ ਜੀਅ ਗਿਆ, ਬਾਕੀ ਦੂਆ ਬਿਲਡਿੰਗ ਦਾ ਨੁਕਸਾਨ ਹੋ ਗਿਆ ਇਹਨਾਂ ਦਾ, ਕਾਫੀ ਨੁਕਸਾਨ ਹੋ ਗਿਆ।
ਕਿਹੜਾ ਪਿੰਡ ਕਿਹੜਾ ਹੈ?
ਮਾਝਾ ਪਿੰਡ ਵੀਰੇ।
ਠੀਕ।
ਮੇਰਾ ਮੈਂ ਗੁਰਪ੍ਰੀਤ ਸਿੰਘ ਨੰਬਰਦਾਰ ਜੀ, ਪਿੰਡ ਮਾਝਾ ਜੀ।
ਗੁਰਪ੍ਰੀਤ ਸਿੰਘ ਜੀ, ਅਹ ਜਿਹਨੇ ਡੈਥ ਹੋਈ ਹੈ, ਕੀ ਨਾਮ ਸੀ ਉਹਨਾਂ ਦੇ, ਕੀ?
ਉਹਨਾਂ ਦਾ ਰਾ- ਨਾਮ ਗੁਰਚਰਨ ਸਿੰਘ ਦੀ ਜੀ।
ਅੱਛਾ ਜੀ, ਕਿਸ ਤਰ੍ਹਾਂ ਹੋਇਆ ਸਾਰੀ ਘਟਨਾ ਇਹ?
ਇਹ ਜੀ ਜਦੋਂ ਹਨੇਰੀ ਆਈ, ਹਨੇਰੀ ਆਉਣ ਕਾਰਨ ਉਰੇ ਇਹ ਆਪਣੇ ਪੱਲੀ ਪੁੱਲੀ ਲਾਉਣ ਆਏ ਤੇ ਬੱਚਿਆਂ ਦੇ ਪੋਲਟਰ ਪੋਲਟਰੀ ਫਾਰਮ ਦੀ ਜੀ, ਇਹ ਬੱਚੇ ਪਾਏ ਹੋਏ ਤੇ ਪੱਲੀ ਲਾ ਕੇ ਜਦੋਂ ਤੁਰਨ ਲੱਗੇ ਜੀ, ਬਸ ਇੱਕਦਮ ਉੱਪਰ ਡਿੱਗੀ ਕੰਧ ਇਹਨਾਂ ਦੀ ਜੀ।
ਹੂੰ ਹੂੰ ਅੱਛਾ ਜੀ। ਅੱਛਾ।
ਹਾਂਜੀ।
ਕੀ ਕਿੰਨਾ ਕੁ ਪੁਰਾਣਾ ਸੀ ਕਿ ਪੋਲਟਰੀ ਫਾਰਮ ਜਾਂ ਕਿਸ ਤਰ੍ਹਾਂ, ਕਿ ਝੱਖੜ ਹੀ ਇੰਨਾ ਜ਼ਿਆਦਾ ਸੀ?
ਨਹੀਂ, ਝੱਖੜੇ ਜ਼ਿਆਦੇ ਤੀ ਜੀ, ਪੋਲਟਰੀ ਫਾਰਮ ਨੂੰ ਤਾਂ ਕੋਈ ਬਾਹਲਾ ਟਾਈਮ ਨਹੀਂ ਹੋਇਆ ਜੀ, ਥੋੜ੍ਹੀ ਸਮਾਂ ਹੋਇਆ ਜੀ ਬਣਾਏ ਨੂੰ।
ਅੱਛਾ। ਹਾਂ ਹਾਂ ਕੀ ਜਿਹੜੇ ਜਾਨਵਰ ਸੀ ਉਹਨਾਂ ਦੇ ਵੀ ਸਾਰਿਆਂ ਦੀ?
ਹਾਂਜੀ ਹਾਂ, ਜਾਨਵਰਾਂ ਦਾ ਬਹੁਤ ਨੁਕਸਾਨ ਹੋ ਗਿਆ ਜੀ, ਆ ਮਰੇ ਪਏ ਨੇ, ਬਹੁਤ ਬੱਚੇ ਮਰ ਗਏ ਜੀ।
ਅੱਛਾ।
ਹਾਂਜੀ।
ਹਾਂ, ਜੇ ਪਰਿਵਾਰ ਦੀ ਗੱਲ ਕੀਤੀ ਜਾਵੇ ਤਾਂ ਕਿੱਦਾਂ ਦਾ ਪਰਿਵਾਰ ਸੀ ਇਹਨਾਂ ਦਾ, ਕਿੰਨੇ ਬੱਚੇ ਸੀ?
ਪਰਿਵਾਰ ਦਾ ਜੀ ਬਹੁਤ ਅੰਤ ਦਾ ਅੰਤ ਦਾ ਗਰੀਬ ਪਰਿਵਾਰ ਹੈ ਜੀ, ਕੋਈ ਐ ਨਹੀਂ ਕਿਸਾਨੀ ਨਾਲ ਸੰਬੰਧਿਤ ਆ ਜੀ।
ਹੂੰ ਹੂੰ
ਹੂੰ
ਹਾਂਜੀ ਹਾਂਜੀ।
ਹੂੰ ਹੂੰ
ਕਿੰਨੀਆਂ ਮੁਰਗੀਆਂ ਮਰ ਗਈਆਂ ਤੁਹਾਡੇ ਹਿਸਾਬ ਨਾਲ?
ਮੁਰਗੀਆਂ ਤਾਂ ਜੀ ਹਾਂਜੀ ਹਾਂ, ਬਸ ਤੀਆ ਕੁ ਹਿੱਸਾ ਬਚਿਆ ਜੀ,
ਅੱਛਾ। ਹੂੰ ਕਿੰਨੇ ਬੱਚੇ ਸੀ ਇਹਨਾਂ ਦੇ ਜਿਨ੍ਹਾਂ ਦੀ ਡੈਥ ਹੋਈ ਹੈ?
ਕੰਪਨੀ ਦੇ ਬੱਚੇ ਤੇ ਜੀ ਪਾਏ ਹੋਏ। ਇਹ ਇਹ ਹੋਊਗਾ ਜੀ ਲਗਭਗ ਮਤਲਬ ਦੋ ਕੁ ਹਜ਼ਾਰ, ਦੋ ਹਜ਼ਾਰ ਪੱਚੀ ਸੌ ਮਤਲਬ ਬੱਚੇ ਦਾ ਸੈੱਡ ਬਣਿਆ ਹੋਇਆ ਜੀ ਇਹ।
ਹੂੰ ਹੂੰ
ਉਹ 'ਚੋਂ ਐਂ ਸਮਝ ਲਓ ਵੀ ਪੰਜ ਕੁ ਸੌ ਹੀ ਮੁਰਗੀ ਬਚੀ ਹੋਊ।
ਹਾਂ, ਤੇ ਮ੍ਰਿ- ਮ੍ਰਿਤਕ ਦੇ ਪਰਿਵਾਰਕ ਦੀ ਗੱਲ ਕੀਤੀ ਜਾਵੇ, ਕਿੰਨੇ ਪਰਿਵਾਰਕ ਮੈਂਬਰ ਨੇ, ਕਿੰਨੇ ਬੱਚੇ ਨੇ ਇਹਨਾਂ ਦੇ?
ਇੱਕ ਇਹਨਾਂ ਦਾ ਬੇਟਾ ਜੀ, ਬਸ ਘ ਮਤਲਬ ਘਰਦਿਆਂ ਦੀ ਇਹਨਾਂ ਦੀ ਡੈਥ ਪਹਿਲਾਂ ਹੀ ਹੋਈ ਹੋਈ ਆ ਜੀ, ਦੋ ਦੋ ਤਿੰਨ ਸਾਲ ਹੋ ਗਏ ਜੀ ਪਹਿਲਾਂ ਇਹਨਾਂ ਦੇ ਘਰ ਦੀ ਘਰਦਿਆਂ ਦੀ ਡੈਥ ਹੋ ਗਈ ਤੀ ਜੀ।
ਹੂੰ ਹੂੰ ਅੱਛਾ। ਹੂੰ ਯਾਨੀ ਕਿ ਘਰ 'ਚ ਕਮਾਉਣ ਵਾਲਾ ਜੀ?
ਕਮਾਉਣ ਵਾਲਾ ਇਹੀ ਤੀ ਜੀ ਬਸ, ਹੋਰ ਤਾਂ ਕੋਈ ਇਹਨਾਂ ਦਾ ਸਾਧਨ ਨਹੀਂ।
ਅੱਛਾ। ਹੂੰ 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 ਕਿਸ ਤਰ੍ਹਾਂ ਪਤਾ ਕਿਸ ਤਰ੍ਹਾਂ ਲੱਗਿਆ ਇਹ ਸਾਰੀ ਘਟਨਾ ਦਾ?
ਪਤਾ ਤਾਂ ਜੀ ਜਦੋਂ ਉਰੇ ਇਹ ਹਨੇਰੀ ਚੱਲੀ ਜੀ, ਪਰਿਵਾਰ ਉਰੇ ਆਇਆ, ਦੇਖਣ ਲੱਗੇ ਵੀ ਆਇਆ ਨਹੀਂ, ਪਹਿਲਾਂ ਤਾਂ ਐਂ ਦੀ ਵੀ ਕਿਤੇ ਇੱਧਰ ਉੱਧਰ ਹੋਊਗਾ, ਜਦੋਂ ਉਰੇ ਆ ਕੇ ਦੇਖਿਆ ਜੀ, ਉਰੇ ਥੱਲੇ ਦਬਿਆ ਪਿਆ ਜੀ।
ਹੂੰ ਹੂੰ ਅੱਛਾ।
ਹਾਂਜੀ
ਕਿਸ ਤਰ੍ਹਾਂ ਫਿਰ ਪਿੰਡ ਵਾਲਿਆਂ ਮਦਦ ਨਾਲ ਕੱਢਿਆ ਗਿਆ ਬਾਹਰ?
ਹਾਂਜੀ ਹਾਂ, ਨਹੀਂ ਪਿੰਡ ਵਾਲੇ ਤਾਂ ਬਾਅਦ ਚ ਆਏ ਨੇ ਜੀ, ਫਿਰ ਖੇਤਾਂ 'ਚ ਦੀ ਘਰ ਤੀ ਇਹਨਾਂ ਦਾ, ਇਹਨਾਂ ਦੇ ਆਪ ਆਪਸ 'ਚ ਪਰਿਵਾਰ ਆ ਜੀ, ਇਹਨਾਂ ਨੇ ਇੱਕ ਦੂਜੇ ਨੂੰ ਦੱਸਿਆ ਜੀ, ਫਿਰ ਉਹਨਾਂ ਨੇ ਆ ਕੇ ਕੱਢਿਆ ਜੀ।
ਅੱਛਾ। ਹੂੰ ਹੂੰ ਹੂੰ
ਹੁਣ ਕੀ ਮੰਗ ਕਰਦੇ ਹੋ?
ਮੰਗਦਾ ਹੈ ਜੀ ਵੀ ਚਲੋ ਇਹਨਾਂ ਨੂੰ ਕੋਈ ਮਦਦ ਮਿਲਣੀ ਚਾਹੀਦੀ ਹੈ ਜੀ, ਬਹੁਤ ਗਰੀਬ ਪਰਿਵਾਰ ਹੈ ਜੀ, ਵੀ ਕਿਸੇ ਕੋਈ ਸਰਕਾਰ ਵੱਲੋਂ ਸਾਡੀ ਤਾਂ ਹੱਥ ਬੰਨ੍ਹ ਕੇ ਬੇਨਤੀ ਹੈ ਜੀ ਵੀ ਇਹਨਾਂ ਨੂੰ ਜ਼ਰੂਰ ਕੋਈ ਨਾ ਕੋਈ ਮਦਦ ਮਿਲਣੀ ਚਾਹੀਦੀ ਹੈ ਜੀ।
ਠੀਕ।